ਸਾਰੇ ਏਰੀਏ ਵਿੱਚ ਝੋਨਾ ਲੱਗਿਆ ਸੀ। ਆਹ ਦੇਖ ਲਓ ਜਿੱਥੇ ਆਪਾਂ ਬੇੜੀ ਲੈ ਜਾ ਲੈ ਕੇ ਜਾ ਰਹੇ, ਪੁੱਤਾਂ ਵਾਂਗੂ ਫਸਲ ਪਾੜੀ।
ਜੀ
ਦਿਲ ਤੇ ਜਿਵੇਂ ਨਾ ਇੱਕ ਸੱਟ ਵੱਜਣ ਦਈ ਜਦੋਂ ਉੱਤੋਂ ਦੀ ਬੇੜੀ ਲੰਘਦੀ ਹੈ, ਜਿਵੇਂ ਆਪਾਂ ਇੱਕ ਬੱਚਾ ਮਾਰਦੇ ਨਾ ਵੀ ਉਹ ਰੋਂਦਾ, ਤੇ ਸਾਡੇ ਉਹ ਹਾਲਾਤ ਬਣੇ ਪਏ, ਸਰਕਾਰ ਨੇ ਬਣਾਏ ਆ।
ਹੂੰ ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹਾਂ ਸੁਲਤਾਨਪੁਰ ਲੋਧੀ ਤੇ ਗੋਇੰਦਵਾਲ ਸਾਹਿਬ ਏਰੀਆ ਦੇ ਵਿੱਚ। ਪਿਛਲੇ ਲਗਭਗ ਦਸ ਦਿਨਾਂ ਤੋਂ ਫਲੱਡ ਆਏ ਹੋਏ ਆ ਇੱਧਰ। ਤੁਸੀਂ ਸਥਿਤੀ ਆ ਜਿਹੜੀ ਉਹ ਦੇਖ ਸਕਦੇ ਹੋ, ਸਥਿਤੀ ਨੂੰ ਤੁਸੀਂ ਵਾਚ ਸਕਦੇ ਹੋ। ਜਿੱਥੋਂ ਦੀ ਅਸੀਂ ਜਾ ਰਹੇ ਹਾਂ ਇੱਥੇ ਲਗਭਗ ਪੰਜ ਪੰਜ ਫੁੱਟ ਜਿਹੜਾ ਉਹ ਪਾਣੀ ਦੀ ਡੂੰਘਾਈ ਹੈ। ਔਰ ਇਸ ਏਰੀਏ ਦੀ ਗੱਲ ਕਰ ਲਈਏ, ਆਏ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ, ਫਿਰ ਤੇਈ ਦੇ ਵਿੱਚ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਪੰਜਾਹ ਹਜ਼ਾਰ ਕਿੱਲੇ ਦੇ ਆਸ-ਪਾਸ ਆ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ। ਉੱਥੇ ਆਰਥਿਕ ਤੌਰ ਤੇ ਨੁਕਸਾਨ ਹੋਇਆ ਔਰ ਮਾਨਸਿਕ ਤੌਰ ਤੇ ਵੀ ਲੋਕਾਂ ਨੂੰ ਡੂੰਘੀ ਸੱਟ ਹੈ ਜਿਹੜੀ ਉਹ ਵੱਜਦੀ ਹੈ। ਖੇਤੀਬਾੜੀ ਜਿਹੜਾ ਪੰਜਾਬ ਦੇ ਵਿੱਚ ਮੂਲ ਕਿੱਤਾ ਕਿਸਾਨੀ ਦਾ, ਪਰ ਖੇਤੀਬਾੜੀ ਦੇ ਨਾਲ ਨਾਲ ਕਿਸਾਨ ਆ ਜਿਹੜਾ ਆਪਣੀ ਜ਼ਿੰਦਗੀ ਰੂਪੀ ਰੇਹੜੀ ਨੂੰ ਧੱਕਾ ਲਾਉਣ ਦੇ ਲਈ ਜਿਵੇਂ ਪਸ਼ੂ ਹੋ ਗਏ, ਡੰਗਰ ਹੋਵੇ, ਉਹਨਾਂ ਨੂੰ ਪਾਲਦਾ, ਦੁੱਧ ਪਾਉਂਦਾ। ਉਹਨਾਂ ਵੀਰਾਂ ਨੇ ਦੱਸਿਆ ਕਿ ਉਹ ਪਸ਼ੂ ਵੀ ਜਿਹੜਾ ਉਹਨਾਂ ਦਾ ਦੁੱਧ ਆ ਜਿਹੜਾ ਪਹਿਲਾਂ ਛੇ ਛੇ ਸੱਤ ਸੱਤ ਲੀਟਰ ਦੁੱਧ ਆ ਜਿਹੜਾ ਜਿਹੜੀਆਂ ਮੱਝਾਂ ਉਹ ਦਿੰਦੀਆਂ ਸੀਗੀਆਂ, ਹੁਣ ਦੋ ਦੋ ਲੀਟਰ ਤੇ ਆ ਗਈਆਂ। ਕਾਰਨ ਕੀ ਆ? ਫਲੱਡ ਇਸ ਏਰੀਏ ਦੇ ਵਿੱਚ ਪੂਰੇ ਆਏ ਹੋਏ ਆ ਔਰ ਲਗਭਗ ਚੌਦਾਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਵੱਧ ਹੋ ਸਕਦਾ, ਘੱਟ ਨਹੀਂ ਹੈ। ਪੂਰਾ ਏਰੀਆ ਜਿਹੜਾ ਹੈਗਾ ਇਹ ਪਾਣੀ ਦੀ ਮਾਰ ਦੇ ਵਿੱਚ ਹੈ। ਔਰ ਵੀਰ ਸਾਡੇ ਨਾਲ ਹੈ, ਕੈਮਰਾਮੈਨ ਨੂੰ ਬੇਨਤੀ ਹੈ ਕਿ ਆਹ ਜਗ੍ਹਾ ਤੇ ਜਿੱਥੋਂ ਦੇ ਅਸੀਂ ਜਾ ਰਹੇ ਹਾਂ ਇਹ ਪੂਰਾ ਇੱਥੇ ਝੋਨਾ ਲੱਗਿਆ ਹੋਇਆ ਸੀ। ਜੀਰੀ ਕਿਸਾਨ ਜਦੋਂ ਵੀ ਆਪਣੀ ਫਸਲ ਨੂੰ ਬੀਜਦਾ ਤਾਂ ਕਿਸਾਨ ਦੀਆਂ ਆਸਾਂ ਹੁੰਦੀਆਂ ਨੇ, ਉਮੀਦਾਂ ਹੁੰਦੀਆਂ ਨੇ, ਸਦਰਾਂ ਹੁੰਦੀਆਂ ਨੇ, ਕੁਛ ਚਾਅ ਹੁੰਦੇ ਨੇ ਕਿਸਾਨ ਦੇ ਆਪਣੀ ਜ਼ਿੰਦਗੀ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ। ਸੌ ਆਸਾਂ ਹੁੰਦੀਆਂ ਨੇ ਕਿ ਆਪਾਂ ਧਰਤੀ ਦੀ ਹਿੱਕ ਚੀਰ ਕੇ ਧਰਤੀ ਦੇ ਵਿੱਚ ਬੀਜ ਪਾਇਆ, ਆਪਾਂ ਆਉਂਦੇ ਸਾਲ ਨੂੰ ਇਹ ਕੰਮ ਕਰਾਂਗੇ। ਔਰ ਵੀਰ ਸਾਡੇ ਨਾਲ ਹੈ ਬਾਈ, ਜਿਵੇਂ ਮੈਂ ਕਿਹਾ ਕਿ ਕਿਸਾਨ ਦੀਆਂ ਆਸਾਂ ਹੁੰਦੀਆਂ, ਉਮੀਦਾਂ ਹੁੰਦੀਆਂ, ਸਾਰੇ ਏਰੀਏ ਦੇ ਵਿੱਚ ਝੋਨਾ ਇੱਥੇ ਲੱਗਿਆ ਹੋਇਆ ਸੀ।
ਸਾਰੇ ਏਰੀਏ ਵਿੱਚ ਝੋਨਾ ਲੱਗਿਆ ਸੀ। ਆਹ ਦੇਖ ਲਓ ਜਿੱਥੇ ਆਪਾਂ ਬੇੜੀ ਲੈ ਜਾ ਲੈ ਕੇ ਜਾ ਰਹੇ, ਪੁੱਤਾਂ ਵਾਂਗੂ ਫਸਲ ਪਾੜੀ।
ਜੀ ਹੂੰ
ਤੇ ਦਿਲ ਤੇ ਜਿਵੇਂ ਨਾ ਇੱਕ ਸੱਟ ਵੱਜਣ ਦਈ ਜਦੋਂ ਉੱਤੋਂ ਦੀ ਬੇੜੀ ਲੰਘਦੀ ਹੈ, ਜਿਵੇਂ ਆਪਾਂ ਇੱਕ ਬੱਚਾ ਮਾਰਦੇ ਨਾ ਵੀ ਉਹ ਰੋਂਦਾ, ਤੇ ਸਾਡੇ ਉਹ ਹਾਲਾਤ ਬਣੇ ਪਏ, ਸਰਕਾਰ ਨੇ ਬਣਾਏ ਆ।
ਹੂੰ ਹੂੰ ਹੂੰ
ਸਰਕਾਰ ਸਾਨੂੰ ਕਹਿੰਦੀ ਨਾ ਵੀ ਇਹ ਲੋਕ ਇੱਦਾਂ ਕਰਦੇ ਆ।
ਹੂੰ
ਆਹ ਜਿੱਥੇ ਹੁਣ ਬੇੜੀ ਜਾ ਰਹੀ ਆ, ਦੇਖ ਲਓ ਪੁੱਤਾਂ ਵਾਂਗੂ ਫਸਲ ਪਾੜੀ ਹੁੰਦੇ ਤੇ ਉੱਤੋਂ ਦੀ ਬੇੜੀਆਂ ਜਾਂਦੀਆਂ ਪਈਆਂ।
ਜੀ।
ਤੇ ਜੇ ਸਰਕਾਰ ਸਹੀ ਹੁੰਦੀ, ਇਹਨੂੰ ਪਾਣੀ ਰਿਲੀਜ਼ ਕਰੀ ਜਾਂਦੀ ਹਰੀਕੇ ਤੋਂ ਹੈੱਡ ਤੇ, ਅੱਜ ਆ ਸਾਡੇ ਪੁੱਤਾਂ ਦੇ ਉੱਤੋਂ ਦੀ ਕਿਸੇ ਨੇ ਲੰਘਣਾ ਨਹੀਂ ਸੀ। ਜੇ ਕਿਸੇ ਦੇ ਉੱਤੋਂ ਪੁੱਤ ਦੇ ਉੱਤੋਂ ਲੰਘੀ ਨਾ, ਤੇ ਉਹ ਮਾਂ ਪਿਓ ਨੂੰ ਪਤਾ ਹੁੰਦਾ, ਇਹ ਸਾਡੇ ਪੁੱਤ ਨੂੰ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਆ।
ਹੂੰ ਇਸ ਵਿੱਚ ਕੋਈ ਸ਼ੱਕ ਨਹੀਂ ਬਾਈ ਕਿ
ਇਹ ਸਰਕਾਰ ਨੇ ਸਾਰੀਆਂ ਸਾਰਾ ਕੁਛ ਸਾਡਾ ਨੁਕਸਾਨ ਸਰਕਾਰ ਨੇ ਹੀ ਕੀਤਾ।
ਹੂੰ
ਅਸੀਂ ਸਰਕਾਰ ਨੂੰ ਆਂਹਦੇ ਰਹੇ ਹਾਂ ਵੀ ਮਹੀਨਾ ਹੋ ਗਿਆ ਪਾਣੀ, ਤੁਸੀਂ ਕਹਿੰਦੇ ਪਿੱਛੇ ਬਾਰਿਸ਼ਾਂ ਹੁੰਦੀਆਂ ਪਈਆਂ, ਕੱਲਾ ਅੱਗੇ ਵੀ ਅਸੀਂ ਇੱਕ ਦਿਨ ਕਿਹਾ ਵੀ ਕੱਲਾ ਬਿਆਸ ਦਰਿਆ ਦੇ ਵਿੱਚ ਹੀ ਬਾਰਿਸ਼ ਹੋਈ ਆ, ਸਤਲੁਜ ਆ, ਰਾਵੀ ਆ, ਹੋਰ ਦਰਿਆਵਾਂ ਨੇ, ਹੋਰ ਨਹਿਰਾਂ ਨੇ ਕਈ ਨੇ, ਉਹਨਾਂ ਦੇ ਵਿੱਚ ਕਿਤੇ ਫਲੱਡ ਨਹੀਂ ਆਇਆ, ਸਾਨੂੰ ਡੋਬ ਦਿੱਤਾ।
ਹੂੰ। ਹੂੰ।
ਹੁਣ ਸਾਡੇ ਅਗਲੇ ਵੀਰ ਭਰਾ ਜਿਹੜੇ ਫਿਰੋਜ਼ਪੁਰ ਏਰੀਆ ਤੋਂ ਗਾਂਹ ਤੋਂ ਰਹਿੰਦੇ ਆ ਜਾਂ ਪਿੱਛੇ ਰਹਿੰਦੇ ਢਿਲਵਾਂ ਵਾਲੀ ਸਾਈਡ, ਉਹ ਵੀ ਡੋਬ ਦਿੱਤੇ ਨੇ।
ਹੂੰ। ਅੱਛਾ ਬਾਈ, ਆਏ ਸਾਲ ਹੀ ਜਿਹੜੀ ਦਰਿਆ ਮਾਰ ਪਾਉਂਦਾ?
ਮੇਰੀ ਚਾਲੀ ਦੇ ਲਾਗੇ ਉਮਰ ਹੋ ਚੱਲੀ ਆ, ਬਾਬੂ ਪਿਓਾਂ ਤੋਂ ਸੁਣਦੇ ਆਏ ਵੀ ਹਰ ਸਾਲ ਹੀ ਪਾਣੀ ਆਉਂਦਾ, ਹਰ ਸਾਲ ਹੀ ਪਾਣੀ ਦੀ ਮਾਰ ਝੱਲਦੇ ਹਾਂ।
ਹੂੰ। ਜੀ।
ਇਹ ਨਹੀਂ ਵੀ ਸਾਡਾ ਇੱਕ ਸਾਲ ਲੰਘ ਜੂ ਸੁੱਕਾ, ਦੂਜੇ ਸਾਲ ਪਾਣੀ ਆਉਣਾ ਹੀ ਆਉਣਾ। ਸਾਨੂੰ ਇਹ ਪੱਕਾ ਪਤਾ ਵੀ ਪਾਣੀ ਆਉਣਾ ਹੀ ਆਉਣਾ ਇੱਥੇ।
ਹੂੰ।
ਉਹ ਦੇਖ ਲਓ ਤੁਹਾਡੇ ਸਾਹਮਣੇ ਵਿਚਾਰਾ ਦੁੱਧ ਘਰ ਘਰੋਂ ਇਕੱਠਾ ਕਰਕੇ ਲੈ ਗਿਆ ਬੇੜੀਆਂ ਰਾਹੀਂ,
ਹੂੰ। ਇਸੇ ਤਰ੍ਹਾਂ ਬਾਈ ਦੁੱਧ ਇਕੱਠਾ ਹੁੰਦਾ ਜਾਂ ਲੰਗਰ ਦੀ ਗੱਲ ਹੋਵੇ, ਬੇੜੀਆਂ ਰਾਹੀਂ ਹੁੰਦਾ।
ਕਿੰਨਾ ਔਖਾ ਸਾਰਾ ਇਸੇ ਤਰ੍ਹਾਂ ਵਿਚਾਰਾ ਬੇੜੀਆਂ ਰਾਹੀਂ ਕਰਨਾ ਪੈਂਦਾ, ਸਾਰਾ ਕੁਝ ਬੇੜੀਆਂ ਰਾਹੀਂ ਹੁੰਦਾ।
ਹੂੰ।
ਸਾਡਾ ਆਉਣ ਜਾਣ ਦਾ ਇੱਕ ਦੂਜੇ ਨਾਲ ਸੰਪਰਕ ਸਾਰਿਆਂ ਨਾਲ ਟੁੱਟ ਗਿਆ।
ਹੂੰ।
ਫੋਨ ਤੇ ਇੱਕ ਦੂਜੇ ਨਾਲ ਹਾਲ ਚਾਲ ਪੁੱਛਣਾ, ਕੋਈ ਸਾਧਨ ਨਹੀਂ ਜਾਂਦਾ। ਐਮਰਜੈਂਸੀ ਹੋ ਜੇ ਤੇ ਅਸੀਂ ਵੀਰ ਭਰਾ ਕੇ ਦਾ ਤਰਲਾ ਕਰਦੇ ਹਾਂ ਵੀ ਭਾਈ ਆਹ ਗੱਲ ਬਣ ਗਈ, ਤੂੰ ਬੇੜੀ ਲੈ ਕੇ ਆ ਛੇਤੀ। ਉਹ ਵੀਰ ਭਰਾ ਵਿਚਾਰਾ ਫਿਰ ਬੇੜੀ ਲੈ ਕੇ ਪਹੁੰਚਦਾ, ਨਹੀਂ ਤੇ ਅਸੀਂ ਵੀ ਸੁੱਕੇ ਹੁੰਦੇ ਤੇ ਪਾਰ ਵਾਲੇ ਲੋਕਾਂ ਵਾਂਗੂ ਅਸੀਂ ਵੀ ਵੱਸਦੇ ਹੁੰਦੇ।
ਹੂੰ।
ਇਹ ਜਿਹੜਾ ਬਿਆਸ ਦਰਿਆ ਨਾ, ਕਈ ਮੇਰੇ ਮੈਂ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ ਕਹਿਣਾ, ਕਈ ਵੀਰ ਇੱਥੇ ਕਮੈਂਟ ਕਰਦੇ ਆ ਵੀ ਤੁਸੀਂ ਦਰਿਆ ਦੇ ਵਿੱਚ ਬੈਠੇ ਜੀ, ਇਹ ਦਰਿਆ ਦਰਿਆ ਦਾ ਏਰੀਆ ਮੱਲਿਆ।
ਜੀ। ਹੂੰ। ਹਾਂ, ਦਰਿਆ ਦਾ ਏਰੀਆ ਮੱਲਿਆ ਹੋਇਆ ਤੁਹਾਡਾ।
ਅਸੀਂ ਉਹ ਵੀਰਾਂ ਨੂੰ ਚੈਲੰਜ ਕਰਦੇ ਹਾਂ ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਵਿਖਾਉਣਾ ਵੀ ਦਰਿਆ ਅਸੀਂ ਮੱਲਿਆ ਕਿ ਦਰਿਆ ਨੇ ਸਾਨੂੰ ਡੋਬਿਆ ਹੋਇਆ, ਕਿ ਸਰਕਾਰਾਂ ਨੇ ਡੋਬਿਆ।
ਹੂੰ।
ਇਹ ਸੁਲਤਾਨਪੁਰ ਲੋਧੀ ਤੋਂ ਸਾਡੇ ਪਿਓ ਦਾਦੇ ਦੱਸਦੇ ਹੁੰਦੇ ਵੀ ਦਰਿਆ ਉੱਥੇ ਹੁੰਦਾ ਸੀ, ਉੱਥੋਂ ਹਟਦਾ ਹਟਦਾ ਸਰਕਾਰਾਂ ਨੇ ਇਹ ਕੈਰੋਂ ਨੇ ਉੱਥੇ ਤੁਸੀਂ ਬੰਨ੍ਹ ਲਾਤਾ, ਪ੍ਰਤਾਪ ਸਿੰਘ ਕੈਰੋਂ ਨੇ ਉਹਨੇ ਬੰਨ੍ਹ ਲਾਤਾ ਤੇ ਸਾਨੂੰ ਦਰਿਆ ਵਾਲੇ ਏਰੀਏ ਬਣਾਤਾ।
ਹੂੰ। ਪ੍ਰਤਾਪ ਸਿੰਘ ਕੈਰੋਂ,
ਜਦ ਕਿ ਪਾਕਿਸਤਾਨ ਤੋਂ ਵੇਲੇ ਦੇ ਇੱਥੇ ਲੋਕ ਬੈਠੇ ਵਿਚਾਰੇ, ਆਪਦੇ ਹੱਥੀਂ ਪੈਲੀਆਂ ਮਿਹਨਤਾਂ ਕਰਕੇ ਪੈਲੀਆਂ ਬਣਾਈਆਂ ਇਹ।
ਹੂੰ। ਜੀ। ਹੂੰ।
ਪਰ ਬਹੁਤ ਦੁੱਖ ਆਉਂਦਾ, ਰੋਣਾ ਆਉਂਦਾ ਵੇਖ ਕੇ ਫਸਲ ਨੂੰ, ਪੁੱਤਾਂ ਨੂੰ ਫਸਲ ਪਾਲੀ ਨੂੰ, ਵੀ ਅੱਜ ਸਾਡੇ ਹਾਲਾਤ ਕੀ ਬਣ ਗਏ।
ਜੀ। ਪਰ
ਸਰਕਾਰ ਨੇ ਸਾਨੂੰ ਭਿਖਾਰੀ ਬਣਾ ਦਿੱਤਾ ਸਾਰਿਆਂ ਨੂੰ।
ਹੂੰ ਬਈ ਜਿਵੇਂ ਆਪਾਂ ਜਦੋਂ ਪਹਿਲਾਂ ਜਿਵੇਂ ਮੈਂ ਗੱਲ ਕੀਤੀ ਹੈ, ਜੋ ਕਿਸਾਨ ਫਸਲ ਬੀਜਦਾ ਤਾਂ ਆਉਣ ਵਾਲੇ ਟਾਈਮ ਦੀਆਂ ਆਸਾਂ ਹੁੰਦੀਆਂ ਨੇ, ਉਮੀਦਾਂ ਹੁੰਦੀਆਂ ਨੇ ਕਿ ਬੱਚੇ ਨੂੰ ਪੜ੍ਹਾਵਾਂਗੇ, ਬੱਚਿਆਂ ਦਾ ਵਿਆਹ ਕਰਾਂਗੇ, ਧੀਆਂ ਦਾ ਵਿਆਹ ਕਰਾਂਗੇ, ਉਹ ਧੁੰਦਲੀਆਂ ਨਜ਼ਰ ਆਉਂਦੀਆਂ ਹੁਣ ਕਿਤੇ ਨਾ ਕਿਤੇ।
ਜੀ ਹਿਸਾਬ ਨਾਲ ਵੀ ਦਸ ਦਿਨ ਹੋ ਗਏ ਬੱਚੇ ਵਿਚਾਰੇ ਸਾਰੇ ਘਰਾਂ 'ਚ, ਸਕੂਲਾਂ 'ਚ ਜਾ ਹੀ ਨਹੀਂ ਸਕਦੇ, ਕਾਹਦੇ ਨਾਲ ਜਾਣਗੇ ਵੀ ਚਾਰੇ ਪਾਸੇ ਪਾਣੀ ਪਾਣੀ ਹੈ, ਬੇੜੀ ਕਿਸੇ ਕੋ ਹੈਗੀ ਕਿਸੇ ਕੋ ਨਹੀਂ ਹੈਗੀ।
ਹੂੰ। ਹੂੰ। ਹੂੰ।
ਬੱਚੇ ਵਿਚਾਰਿਆਂ ਡਰਦੇ ਨੂੰ ਅਸੀਂ ਭੇਜਦੇ, ਛੋਟੇ ਛੋਟੇ ਬੱਚੇ ਆ ਵੀ ਬਾਈ ਚਾਂਸ ਬੇੜੀ ਨੂੰ ਅਭੀ ਨਬੀ ਉਹ ਰਸਤੇ 'ਚ ਕੀ ਕਰਾਂਗੇ।
ਹੂੰ।
ਫਸਲਾਂ ਤੇ ਅਸੀਂ ਗਵਾਈਆਂ ਹੀ ਆਪਦੀਆਂ ਪਈਆਂ ਤੇ ਪਰਿਵਾਰ ਕਿਉਂ ਗਵਾਈਏ ਅਸੀਂ ਆਪਦੇ।
ਹੂੰ।
ਇਸ ਕਰਕੇ ਕਈ ਪਰਿਵਾਰ ਸਾਡੇ ਦਰਿਆਓਂ ਪਾਰ ਚਲੇ ਗਏ ਆ, ਕਈ ਵਿਚਾਰੇ ਬੈਠੇ ਆ, ਉਹ ਕਹਿੰਦੇ ਵੀ ਘਰ ਨਹੀਂ ਛੱਡ ਕੇ ਜਾਣਾ, ਜੋ ਮਰਜ਼ੀ ਹੋ ਜਾਏ। ਨਹੀਂ ਘਰ ਛੱਡਿਆ ਜਾਂਦਾ ਭਾਵੇਂ ਕੁਛ ਵੀ ਹੋ ਜਾਏ।
ਜੀ।
ਹਾਂਜੀ।
ਤਾਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਘਰ ਨਹੀਂ ਛੱਡ ਸਕਦੇ, ਚਾਹੇ ਜੋ ਕੁਝ ਵੀ ਹੋ ਜੇ, ਚਾਹੇ ਸਾਨੂੰ ਬਿਆਸ ਦਰਿਆ ਦੂਜੇ ਤੀਜੇ ਸਾਲ ਮਾਰਦਾ ਰਵੇ। ਇੱਕ ਇਹ ਵੀ ਇੱਥੇ ਇਹਨਾਂ ਲੋਕਾਂ ਨੇ ਖਦਸ਼ੇ ਕੀਤੇ, ਇਹਨਾਂ ਵੀਰਾਂ ਨੇ ਖਦਸ਼ੇ ਕੀਤੇ ਕਿ ਸਾਨੂੰ ਲੋਕ ਸਾਡੇ ਤੇ ਤੰਜ ਕੱਸਦੇ ਆ, ਕਮੈਂਟ ਕੱਸਦੇ ਆ ਕਿ ਤੁਹਾਡਾ ਜਿਹੜਾ ਏਰੀਆ ਤੁਸੀਂ ਉਹ ਬਿਆਸ ਦਰਿਆ ਦਾ ਏਰੀਆ ਮੰਨਿਆ ਹੋਇਆ। ਔਰ ਇਹ ਲੋਕ ਜਿਹੜੇ ਵੀਰ ਆ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਜਿਹੜੀਆਂ ਜ਼ਮੀਨਾਂ ਸਾਡੀਆਂ ਇੱਥੇ ਹੈਗੀਆਂ ਨੇ, ਆ ਸਾਰਾ ਏਰੀਆ ਜਿਹੜਾ ਜ਼ਮੀਨਾਂ ਹੈਗਾ ਇਹਨਾਂ ਦੀ ਆਪਣੀ ਮਲਕੀਅਤ ਵਾਲਾ ਹੈ।
ਇਹਨਾਂ ਦੇ ਨਾਮ ਜਿਹੜੀਆਂ ਇਹ ਜ਼ਮੀਨਾਂ ਚੜੀਆਂ ਹੋਈਆਂ ਹਨ। ਜੇਕਰ ਸਰਕਾਰੀ ਇਹ ਥਾਂ ਹੋਵੇ, ਦਰਿਆ ਦਾ ਥਾਂ ਹੋਵੇ, ਤਾਂ ਉਹ ਜ਼ਮੀਨ ਕਦੇ ਵੀ ਨਾਂ ਨਹੀਂ ਚੜ੍ਹਦੀ ਹੁੰਦੀ। ਇਹਨਾਂ ਦਾ ਦਾਅਵਾ ਹੈ ਕਿ ਅਸੀਂ ਆਪਣੀ ਮਲਕੀਅਤ ਹੈ ਜਿਹੜੀ, ਆਪਣੀਆਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਨੇ, ਅਸੀਂ ਉਹ ਲੋਕਾਂ ਦੇ ਸਾਹਮਣੇ ਰੱਖ ਸਕਦੇ ਹਾਂ। ਪਰ ਵੱਡੇ ਤੇ ਗਹਿਰੇ ਸਵਾਲ ਇਹ ਯਾਰ, ਡੂੰਘਾ ਸਵਾਲ ਬਾਈ ਨੇ ਇਹ ਕੀਤਾ ਕਿ ਸਾਡਾ ਪੁੱਤ ਹੈ ਇਹ, ਇਹ ਸਾਰੀ ਝੋਨੇ ਦੀ ਫਸਲ ਸੀ, ਪਰ ਇੱਥੇ ਹੁਣ ਝੋਨਾ ਤਾਂ ਦਿਖਾਈ ਨਹੀਂ ਦਿੰਦਾ, ਇੱਥੇ ਪਾਣੀ ਮਿੱਟੀ ਰੂਪੀ ਦਿਖਾਈ ਦਿੰਦਾ। ਇਸ ਵੀਰ ਨੇ ਵੱਡੀ ਗੱਲ ਕਹੀ ਹੈ ਕਿ ਤੁਸੀਂ ਜਾਂ ਅਸੀਂ ਸਾਡੇ ਪੁੱਤ ਦੇ ਉੱਪਰ ਦੀ ਲੰਘ ਰਹੇ ਹਾਂ। ਝੋਨਾ ਰੂਪੀ ਪੋਤਾ ਜਿਹੜਾ ਉਹ ਬੀਜਿਆ ਹੋਇਆ ਸੀ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਕਿਸਾਨ ਦੀ ਜਿਹੜੀ ਦੂਜਾ ਪੁੱਤ ਆਪਣੇ ਧੀਆਂ ਪੁੱਤਾਂ ਤੋਂ ਇਲਾਵਾ ਜਿਹੜਾ ਉਹ ਫਸਲ ਹੁੰਦੀ ਹੈ, ਔਰ ਕਿਸਾਨ ਹਰ ਸਾਲ ਹੱਡ ਚੀਰਮੀ ਮਿਹਨਤ ਕਰਦਾ, ਆਪਣੇ ਪੁੱਤਾਂ ਨੂੰ ਪਾਲਦਾ, ਫਸਲ ਰੂਪੀ ਪੁੱਤਾਂ ਨੂੰ, ਪਰ ਕਦੇ ਸੋਕਾ ਮਾਰ ਜਾਂਦਾ, ਕਦੇ ਹੜ੍ਹ ਮਾਰ ਜਾਂਦੇ ਆ। ਇਹ ਤਰਾਸਦੀ ਜਿਹੜੀ ਇਸ ਏਰੀਏ ਤੇ ਲਗਭਗ ਪਿਛਲੇ ਪੰਜਾਹ ਸਾਲ ਤੋਂ ਤਰਾਸਦੀ ਇਸ ਏਰੀਏ ਦੇ ਹੈਗੀ ਆ।
ਆਹ ਤੁਹਾਨੂੰ ਘਰ ਵਿਖਾਉਣਾ ਮੈਂ, ਜੇਸੀਬੀ ਨਾਲ ਵੱਟ ਮਾਰੀ ਚਾਰੇ ਪਾਸੇ।
ਜੀ।
ਆਹ ਘਰ ਜਿੱਥੇ ਆਪਾਂ ਆਏ ਨਾ ਬੇੜੀ ਲੈ ਕੇ, ਨਹੀਂ ਤੇ ਇਹ ਕਜਾਰ ਰਸਤਾ ਸੁੱਕਾ ਸੀ, ਤੁਰ ਕੇ ਹੀ ਆਉਂਦੇ ਹੁੰਦੇ ਸੀ।
ਜੀ। ਹੂੰ। ਜੀ।
ਤੇ ਅੱਜ ਵੇਖ ਲਓ ਬੇੜੀਆਂ ਰਾਹੀਂ ਆਏ। ਆਹ ਵੀਰਾਂ ਨੇ ਪੋਬਲਨ ਦੇ ਨਾਲ ਆਹ ਬੰਨੇ ਬੰਨੇ ਆਪਦੇ ਘਰ ਦੇ ਵੱਟ ਮਾਰੀ ਆ ਵੀ ਸਾਡੇ ਘਰੇ ਪਾਣੀ ਨਾ ਜਾ ਸਕੇ।
ਜੀ।
ਪਰ ਸ- ਸਰਕਾਰ ਨਹੀਂ ਕਹਿੰਦੀ ਵੀ ਪਾਣੀ ਘਟਿਆ, ਅਸੀਂ ਕਹਿੰਦੇ ਪਾਣੀ ਨਹੀਂ ਘਟਿਆ ਹੈਗਾ ਜੀ, ਪਾਣੀ ਉੱਥੇ ਦੇ ਉੱਥੇ ਹੀ ਆ।
ਹੂੰ। ਜੀ ਜੀ।
ਆ ਤੁਸੀਂ।
ਫਲੱਡ ਪ੍ਰਭਾਵਿਤ ਏਰੀਆ ਦੇ ਵਿੱਚ ਮੌਜੂਦ ਹੈ ਔਰ ਅਸੀਂ ਇੱਕ ਘਰ ਦੇ ਵਿੱਚ ਮੌਜੂਦ ਹੈ। ਆਸੇ-ਪਾਸੇ ਇਸ ਘਰ ਦੇ ਪਾਣੀ ਆ, ਤੁਹਾਨੂੰ ਦਿਖਾ ਦਿੰਦੇ ਆ। ਇਹ ਰਸਤਾ ਜਿਹੜਾ ਇੱਥੇ ਬਣਿਆ ਹੋਇਆ ਸੀਗਾ, ਨਿਸ਼ਾਨੀ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਥੇ ਰਸਤਾ ਸੀਗਾ ਪੱਕੀ ਪਹੀ ਬਣੀ ਹੋਈ ਸੀ, ਔਰ ਇਹ ਪਹੀ ਆ ਜਿਹੜੀ ਉਹ ਸਾਹਮਣੇ ਜਿਹੜੇ ਘਰ ਬਣੇ ਹੋਏ ਆ ਉਹਨਾਂ ਘਰਾਂ ਤੱਕ ਜਾਂਦੀ ਸੀ, ਪਰ ਇੱਥੇ ਪਸੀ ਪਹੀ ਦਾ ਜਿਹੜਾ ਨਾਮੋ ਨਿਸ਼ਾਨ ਦਿਖਾਈ ਨਹੀਂ ਦਿੰਦਾ, ਪਾਣੀ ਜ਼ਰੂਰ ਜਿਹੜਾ ਇੱਥੇ ਦਿਖਾਈ ਦਿੰਦਾ। ਔਰ ਇਸ ਘਰ ਦੇ ਜਿਹੜੇ ਮਾਲਕ ਨੇ ਵੀਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਈ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਫਸਲ ਦਾ ਜਾਂ ਘਰ ਦਾ?
ਬਹੁਤ ਨੁਕਸਾਨ ਹੋਇਆ ਜੀ।
ਹੂੰ।
ਹਾਂਜੀ।
ਜੀ। ਤਾਂ ਜੇ ਆਪਾਂ ਗੱਲ ਕਰ ਲਈਏ ਹੁਣ ਜਿਹੜੀ ਤੁਹਾਡੇ ਤੱਕ ਪਹੁੰਚ ਹੁੰਦੀ ਆ, ਲੋਕ ਪਹੁੰਚ ਕਰਦੇ ਆ, ਚਾਹੇ ਮੈਡੀਕਲ ਸੇਵਾਵਾਂ ਦੀ ਗੱਲ ਹੋਵੇ ਜਾਂ ਹੋਰ ਹਰੇ ਚਾਰੇ ਦੀ ਗੱਲ ਹੋਵੇ, ਖਾਣ ਪੀਣ ਦੀਆਂ ਵਸਤਾਂ ਦੀ ਗੱਲ ਹੋਵੇ, ਉਹ ਪਰ ਬੇੜੀ ਰਾਹੀਂ ਆਉਂਦੀਆਂ ਨੇ?
ਹਾਂਜੀ। ਹਾਂਜੀ। ਹਾਂਜੀ, ਬੇੜੀ ਰਾਹੀਂ ਆਉਂਦੀ ਜੀ।
ਹੂੰ।
ਹਾਂਜੀ, ਮਤਲਬ ਉਹ ਪੁਲ ਤੋਂ ਸਾਨੂੰ ਬੇੜੀ ਆ ਜਾਂਦੀ ਆ, ਉੱਥੋਂ ਆਪਦੇ ਬੇੜੀ 'ਤੇ ਅਸੀਂ ਆਪਦੇ ਘਰ ਤੱਕ ਲੈ ਜਾਂਦੇ ਹਾਂ।
ਹੂੰ।
ਹਾਂਜੀ।
ਘਰੇ ਫਿਰ ਗੁਜ਼ਾਰਾ ਕਿਵੇਂ ਕਰਦੇ ਹੋ ਬਾਈ, ਕਿਉਂਕਿ ਬਹੁਤ ਬਹੁਤ ਵੱਡੀ ਮਾਰ ਆ, ਔਖਾ।
ਬਹੁਤ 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 ਮੁਸ਼ਕਿਲ ਆ ਜੀ।
ਹੂੰ।
ਹਾਂਜੀ, ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਵਾ ਅਤੇ ਫਸਲਾਂ ਦਾ ਚਲੋ ਨੁਕਸਾਨ ਜਿਹੜਾ ਅਤੇ ਆਪਦਾ ਵੀ ਬਹੁਤ ਜ਼ਿਆਦਾ ਔਖਾ ਹੁਣ ਰਹਿਣਾ ਸਹਿਣਾ।
ਹੂੰ। ਹੂੰ। ਹੂੰ।
ਹਾਂਜੀ।
ਜਦੋਂ ਬਾਈ ਫਲੱਡ ਆਉਂਦੇ ਆ ਤਾਂ ਉੱਥੇ ਜਿਹੜੀਆਂ ਬਿਮਾਰੀਆਂ ਆਟੋਮੈਟਿਕ ਉੱਥੇ ਆ ਜਾਂਦੀਆਂ ਨੇ, ਚਾਹੇ ਉਹ ਐਲਰਜੀ ਦੀ ਗੱਲ ਹੋਵੇ, ਉਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਬੱਚੇ ਵੀ ਹੋਣਗੇ, ਡਰ ਮਨ ਦੇ ਵਿੱਚ ਹੈ?
ਬਹੁਤ ਜ਼ਿਆਦਾ ਜੀ।
ਹੂੰ।
ਬੱਚ ਬੱਚਿਆਂ ਦਾ ਵੀ ਫਿਊਚਰ ਖਤਮ ਹੀ ਆ ਹਿਸਾਬ ਨਾਲ।
ਹੂੰ।
ਹਾਂਜੀ।
ਜੀ। ਬਈ ਪਸ਼ੂ ਰੱਖੇ ਹੋਏ ਸੀਗੇ ਤੁਹਾਡੇ ਇੱਥੇ?
ਹਾਂਜੀ, ਪਸ਼ੂ ਰੱਖੇ ਹੋਏ ਜੀ।
ਹੂੰ।
ਪਸ਼ੂ ਰੱਖੇ ਆ, ਪਰ ਪਰਿਵਾਰ ਸਾਰਾ ਬਾਹਰ ਹੈ ਜੀ।
ਹੂੰ।
ਬਾਹਰ ਭੇਜ ਦਿੱਤਾ ਕਿਉਂਕਿ ਪਾਣੀ ਦਾ ਜ਼ਿਆਦਾ ਖਤਰਾ ਸੀ।
ਜੀ।
ਸਾਨੂੰ ਤਾਂ ਇਹ ਵੀ ਖਤਰਾ ਵਾ, ਜਿੰਨਾ ਚਿਰ ਸੀ ਐਮ ਸਾਹਿਬ ਕਹਿੰਦੇ ਸੀ ਪਾਣੀ ਵਾਧੂ ਰੱਖਣਾ, ਸਾਨੂੰ ਤਾਂ ਇਹ ਵੀ ਦੋ ਹਜ਼ਾਰ ਸਤਾਈ 'ਚ ਵੀ ਆਊਗਾ, ਛੱਬੀ 'ਚ ਵੀ ਆਊਗਾ, ਕਿਉਂਕਿ ਡਰ ਅੱਗੇ ਤੇ ਅੱਗੇ ਵੱਧ ਹੀ ਰਿਹਾ।
ਹੂੰ। ਹੂੰ।
ਜਿੱਦਾਂ ਤੇਈ 'ਚ ਆਇਆ, ਚੌਵੀ ਛੱਡਤਾ ਤੇ ਹੁਣ ਸਤਾਈ 'ਚ ਵੀ ਸਾਨੂੰ ਹੈਗਾ ਵੀ।
ਹੂੰ। ਬਾਈ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਪਿਛਲੇ <clears throat> time ਦੇ ਵਿੱਚ ਇੱਕ ਬਿਆਨ ਦਿੱਤਾ ਸੀਗਾ। ਉਹਨਾਂ ਨੇ ਗੱਲ ਕਹੀ ਸੀ ਕਿ ਪੰਜਾਬ ਦੇ ਕੋਲ ਆਪਦੇ ਕੋਲ ਪਹਿਲਾਂ ਪਾਣੀ ਬਹੁਤ ਆ ਤਿੰਨ ਦਰਿਆਵਾਂ ਦਾ, ਇੰਡਸ ਵਾਟਰ ਟ੍ਰੀਟੀ ਦੇ ਤਹਿਤ ਅਸੀਂ ਪੰਜਾਬ ਨੂੰ ਪਾਣੀ ਕਿਉਂ ਛੱਡੀਏ, ਪਰ ਹੁਣ ਆਏ ਸਾਲ ਪਾਣੀ ਜਿਹੜਾ ਪੰਜਾਬ ਨੂੰ ਡੋਬਦਾ।
ਆਏ ਸਾਲ ਹੀ ਡੋਬਦਾ ਜੀ, ਜਿੱਦਾਂ ਮੰਨ ਲਓ ਦੋ ਹਜ਼ਾਰ ਅੱਠ 'ਚ, ਬਾਰਾਂ 'ਚ, ਉੱਨੀ 'ਚ, ਫਿਰ ਤੇਈ 'ਚ, ਹੁਣ ਆ ਪੱਚੀ 'ਚ।
ਹੂੰ ਹੂੰ
ਅੱਗੇ ਤੇ ਅੱਗੇ ਡਰ ਸਤਾਉਂਦਾ ਹੀ ਆ ਕਿ ਪਾਣੀ ਵਧੂਗਾ ਹੀ।
ਹੂੰ
ਇਹਨਾਂ ਇੱਦਾਂ ਹੀ ਰੱਖਣਾ ਸਾਨੂੰ ਡੋਬ ਕੇ, ਇਹਨਾਂ ਕੋਈ ਹੱਲ ਨਹੀਂ ਇਹਦਾ ਕੀਤਾ।
ਹੂੰ
ਅਸੀਂ ਇਹਨਾਂ ਨੂੰ ਰੌਲਾ ਪਾ ਰਹੇ ਹਾਂ, ਨਿਊਜ਼ ਵੀ ਕਹਿ ਰਹੀ ਆ ਕਿ ਇਹਨੂੰ ਇੱਕ ਪਾਸੇ ਕਰੋ।
ਹੂੰ
ਰਾਣਾ ਇੰਦਰ ਪ੍ਰਤਾਪ ਵੀ ਬਹੁਤ ਵਿਧਾਨ ਸਭਾ 'ਚ ਮੁੱਦਾ ਉਠਾ ਰਹੇ ਆ ਕਿ ਦ- ਦਰਿਆ ਨਹਿਰੀ ਰੂਪ ਕੀਤਾ ਜਾਵੇ, ਪਰ ਇਹਨਾਂ ਦਾ ਕੋਈ ਹੱਲ ਨਹੀਂ ਕਰ ਰਹੇ।
ਹੂੰ ਹੂੰ
ਬਸ ਇੱਦਾਂ ਆਉਂਦੇ ਆ, ਇਹ ਵਾਅਦਿਆਂ ਤੇ ਦਾਅਵਿਆਂ 'ਚ ਹੀ ਆ।
ਹੂੰ ਹੂੰ
ਇਹ ਸਰਕਾਰ ਹੀ ਮਾੜੀ ਹੈ ਜੀ।
ਪਰ ਪਹਿਲਾਂ ਪ- ਪਸ਼ੂਆਂ ਦਾ ਜਿਹੜਾ ਦੁੱਧ ਤੁਸੀਂ ਪਾਉਂਦੇ ਸੀ, ਉਹ ਗੁਜ਼ਾਰਾ ਚੱਲਦਾ ਸੀਗਾ ਉਵੇਂ?
ਹਾਂਜੀ, ਚੱਲਦਾ ਸੀ। ਹੁਣ ਪਸ਼ੂਆਂ ਦਾ ਔਖਾ ਦੇਖੋ, ਦੋਧੀ ਵਿਚਾਰੇ ਆਉਂਦੇ ਬੇੜੀਆਂ ਰਾਹੀਂ ਆਉਂਦੇ ਆ, ਲੇਟ ਫੇਟ ਆਉਂਦੇ ਆ, ਅੱਧਾ ਦੁੱਧ ਤਾਂ ਲੋਕਾਂ ਦਾ ਘਰ ਹੀ ਰਹਿ ਜਾਂਦਾ ਜੀ, ਕਿਉਂਕਿ ਦੋਧੀ ਕਈਆਂ ਥਾਵਾਂ ਤੇ ਪਹੁੰਚ ਹੀ ਨਹੀਂ ਸਕਦੇ।
ਹੂੰ ਹੂੰ ਦੁੱਧ ਭਾਈ ਕਿੰਨਾ ਕੁ ਪਾਇਆ ਜਾਂਦਾ ਸੀਗਾ ਪਸ਼ੂਆਂ ਦਾ?
ਦਸ ਬਾਰਾਂ ਲੀਟਰ ਪਾਉਂਦੇ ਸੀ ਅਸੀਂ।
ਹੂੰ
ਇੱਦਾਂ ਵੀ ਕਿਸੇ।
ਚੰਗੀ ਇਨਕਮ ਸੀਗੀ ਪਸ਼ੂਆਂ ਦੀ।
ਹਾਂਜੀ, ਚਲੋ ਗੁਜ਼ਾਰਾ ਚੱਲਦਾ ਜੀ ਆਪਦਾ।
ਹੂੰ ਹੁਣ ਉਹ ਸਾਰੀ ਰੁਕੀ ਹੋਈ ਆ।
ਹਾਂਜੀ, ਰੁਕੀ ਆ ਜੀ, ਰੁਕੀ ਆ।
ਹੂੰ
ਕੁਛ ਦੋਧੀ ਆਉਂਦੇ ਆ ਵਿਚਾਰੇ, ਦੋਧੀ ਵੀ ਕੀ ਕਰਨ ਜੀ ਹੁਣ, ਕਿ ਜਾਂ ਤੁਸੀਂ ਦੇਖ ਰਹੇ ਰਸਤਾ ਸੀਗਾ, ਇਹ ਦਸ ਸੱਤ ਅੱਠ ਪਿੰਡਾਂ ਨੂੰ ਜੋੜਦਾ ਸੀ, ਦੋਧੀ ਘਰੋਂ ਲੈ ਜਾਂਦਾ ਸੀ।
ਹੂੰ
ਹੁਣ ਦੋਧੀ ਬੇੜੀਆਂ ਰਾਹੀਂ ਆਉਂਦੇ, ਕਿਤੇ ਪਹੁੰਚਦੇ, ਕਿਤੇ ਨਹੀਂ ਪਹੁੰਚਿਆ ਜਾਂਦਾ।
ਹੂੰ ਹੁਣ ਫਿਰ ਬਾਈ ਇਹ ਕਿਵੇਂ ਅ, ਕਰੋਗੇ, ਕਿਉਂਕਿ ਪਸ਼ੂ ਦੁੱਧ ਵੀ ਸੁੱਕਦੇ ਜਾਂਦੇ ਆ ਔਰ ਹਰਾ ਚਾਰੇ ਦੀ ਗੱਲ ਕਰ ਲਈਏ, ਇਕੱਲੀ ਤੂੜੀ ਤੇ ਪਸ਼ੂ ਦੁੱਧ ਕਿੰਨਾ ਕੁ ਟਾਈਮ ਦੇ ਦੂਗਾ?
ਹਾਂਜੀ, ਬਸ ਜੀ ਹੁਣ ਦੁੱਧ ਘਟੀ ਜਾਂਦਾ ਵਾ, ਜਿਹੜੀ ਦਸ ਲੀਟਰ ਦੇ ਵਾਲੀ ਸੀ ਉਹ ਛੇ ਸੱਤ ਤੇ ਆ ਗਈ ਆ, ਹੌਲੀ ਹੌਲੀ ਘਟੀ ਜਾਣਾ ਜੀ।
ਹੂੰ
ਪਸ਼ੂ ਨੂੰ ਪੱਠੇ ਪਾਵਾਂਗੇ ਤੇ ਦੁੱਧ ਦਊਗੀ, ਬਿਨਾਂ ਪੱਠਿਆਂ ਤੋਂ ਉਹਨੇ ਵੀ ਕੁਛ ਨਹੀਂ ਦੇਣਾ।
ਪਸ਼ੂਆਂ ਦੇ ਤੁਸੀਂ ਪੈਸੇ ਵੀ ਲਏ ਹੋਣਗੇ, ਖਰੀਦੀਆਂ ਹੋਣਗੀਆਂ ਮੱਝਾਂ।
ਹਾਂਜੀ ਹਾਂਜੀ, ਡੇਢ ਡੇਢ ਲੱਖ ਤੋਂ ਘੱਟ ਮੱਝ ਨਹੀਂ ਆਉਂਦੀ ਜੀ, ਕੋਈ ਦੋ ਲੱਖ ਦੀ, ਕੋਈ ਸਵਾ ਲੱਖ ਦੀ।
ਹੂੰ
ਤੁਹਾਨੂੰ ਪਤਾ ਨੁਕਸਾਨ ਹੀ ਆ। ਹੁਣ ਬਿਮਾਰੀ ਫੈਲੀ ਆ, ਪੱਠੇ ਤੂੜੀ ਵੀ ਨਹੀਂ ਖਾ ਰਹੀ ਡੰਗਰ।
ਹੂੰ ਹੂੰ ਆ ਮੂੰਹ ਖੁਰ ਦੀ ਬਿਮਾਰੀ ਹੋਵੇ, ਹੋਰ ਵੀ ਅਲਰਜੀ ਤੋਂ ਬਿਮਾਰੀ ਪਸ਼ੂਆਂ ਨੂੰ ਹੋ ਜਾਂਦੀ ਹੈ।
ਹਾਂਜੀ ਹਾਂਜੀ, ਆ ਪਾਣੀ ਤੋਂ ਹੋਣਾ ਹੀ ਆ ਜੀ, ਦੇਖੋ ਬਿਮਾਰੀਆਂ ਹੀ ਆ ਹੁਣ।
ਹੂੰ ਜੀ। ਤਾਂ ਇਸ ਏਰੀਏ ਦੇ ਲੋਕਾਂ ਨੇ ਜਿਹੜੇ ਉਹ ਵੱਡੇ ਸਵਾਲ ਖੜੇ ਕੀਤੇ ਔਰ ਖਦਸ਼ੇ ਜ਼ਾਹਰ ਕੀਤਾ, ਜਿਵੇਂ ਬਾਈ ਨੇ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਦੀ ਗੱਲ ਕੀਤੀ ਆ, ਉਦੋਂ ਤੋਂ ਲੈ ਕੇ ਜਿਹੜੇ ਬਿਆਸ ਦਰਿਆ ਜਿਹੜਾ ਹੈਗਾ ਇਹਨਾਂ ਇਸ ਏਰੀਏ ਦੇ ਲੋਕਾਂ ਨੂੰ ਹਮੇਸ਼ਾ ਮਾਰ ਪਾਉਂਦਾ ਰਿਹਾ, ਚਾਹੇ ਅਠਾਰਾਂ ਦੀ ਗੱਲ ਕੀਤੀ ਆ ਬਾਈ ਨੇ, ਚਾਹੇ ਉਹ ਫਿਰ ਬਾਈ ਤੇਈ ਦੀ ਗੱਲ ਹੋਵੇ, ਹੁਣ ਪੱਚੀ ਦੀ ਗੱਲ ਹੈ। ਔਰ ਇਸ ਏਰੀਏ ਨੂੰ ਵੱਡੀ ਮਾਰ ਜਿਹੜਾ ਬਿਆਸ ਦਰਿਆ ਪਾਉਂਦਾ। ਇਹ ਪਸ਼ੂਆਂ ਦੇ ਲਈ ਹਰਾ ਚਾਰਾ ਵੀਰ ਦਾ ਬੀਜਾ ਹੋਇਆ ਸੀਗਾ, ਬਿਲਕੁਲ ਖਤਮ ਹੋਣ ਦੇ ਕੰਢੇ ਤੇ ਖੜਾ। ਇਸ ਹਰੇ ਚਾਰੇ ਦੇ ਵਿੱਚ ਪਾਣੀ ਆ ਜਿਹੜਾ ਉਹ ਚਾਰ ਚਾਰ ਪੰਜ ਪੰਜ ਫੁੱਟ ਖੜਾ। ਉਹ ਜੇਕਰ ਪਾਣੀ ਇਸ ਚਾਰੇ ਦੇ ਵਿੱਚ ਪੰਜ ਸੱਤ ਦਿਨ ਹੋਰ ਖੜਾ ਰਿਹਾ ਤਾਂ ਇਹਨੇ ਬਿਲਕੁਲ ਡਿੱਗ ਪੈਣਾ, ਸੁੱਕ ਜਾਣਾ। ਔਰ ਘਰ ਦੇ ਵਿੱਚ ਸਾਹਮਣੇ ਜਿਹੜਾ ਉਹ ਪਾਣੀ ਵੜਿਆ ਹੋਇਆ ਔਰ ਬੱਚੇ ਆ ਜਿਹੜਾ ਪਰਿਵਾਰ ਆ, ਜਿਹੜੇ ਛੋਟੇ ਛੋਟੇ ਬੱਚੇ ਆ ਜਿਹੜੇ ਇਹਨਾਂ ਵੀਰਾਂ ਨੇ ਘਰ ਤੋਂ ਸੁਰੱਖਿਅਤ ਥਾਵਾਂ ਦੇ ਵੱਲ ਆ ਜਿਹੜੇ ਉਹ ਭੇਜ ਦਿੱਤੇ ਆ। ਇਹਨਾਂ ਵੀਰਾਂ ਦਾ ਕਹਿਣਾ ਕਿ ਸਾਡਾ ਘਰ ਛੱਡਣ ਨੂੰ ਜਿਹੜਾ ਉਹ ਜੀਅ ਨਹੀਂ ਕਰਦਾ, ਪਰ ਅਸੀਂ ਆਪਣਾ ਪਰਿਵਾਰ, ਆਪਣੇ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਘਰਾਂ ਤੋਂ ਬਾਹਰ ਕਰ ਦਿੱਤੇ ਆ। ਇਹਨਾਂ ਲੋਕਾਂ ਦੇ ਲਈ ਮੁੜ ਉੱਜੜ ਕੇ ਵਸਣ ਵਾਲੀ ਸਥਿਤੀ ਬਣੀ ਹੋਈ ਆ। ਔਰ ਘਰ ਦੇ ਵਿੱਚ ਪੂਰਾ ਪਾਣੀ ਆ ਜਿਹੜਾ ਉਹ ਦਾਖਲ ਹੋਇਆ ਹੋਇਆ। ਉਹ ਟਰੈਕਟਰ ਜਿਹੜਾ ਸਾਹਮਣੇ ਖੜਾ ਹੈਗਾ ਉਹ ਪਾਣੀ ਦੇ ਵਿੱਚ ਖੜਾ। ਟਰੈਕਟਰ ਜਿਹੜਾ ਕਿਸਾਨ ਦਾ ਦੂਜਾ ਪੁੱਤ ਹੁੰਦਾ।
ਫਸਲ ਜਿਹੜੀ ਕਿਸਾਨ ਦੀ ਦੂਜੀ ਪੁੱਤ ਹੁੰਦੀ ਆ। ਔਰ ਇੱਥੇ ਜਿਹੜਾ ਇਸ ਏਰੀਏ ਦੇ ਲੋਕ, ਦੁਆਬੇ ਏਰੀਏ ਦੇ ਲੋਕ ਆ ਜਿਹੜੇ, ਬਿਆਸ ਦਰਿਆ ਦੇ ਆਸੇ-ਪਾਸੇ ਪਿੰਡਾਂ ਵਾਲੇ ਲੋਕ ਆ ਜਿਹੜੇ, ਆਪਣੇ ਪੁੱਤਾਂ ਵਰਗੀ ਪਾਲੀ ਹੋਈ ਫਸਲ ਨੂੰ ਅੱਖੀਂ ਬਰਬਾਦ ਹੁੰਦੀ ਉਹ ਦੇਖ ਰਹੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੇੜੀ ਦੇ ਵਿੱਚ ਸਕੂਟਰੀ ਰੱਖੀ ਹੋਈ ਆ। ਇਸੇ ਤਰੀਕੇ ਦੇ ਨਾਲ ਲੋਕ ਆ ਜਿਹੜੇ ਆਪਣੀ ਜ਼ਿੰਦਗੀ ਬਸਰ ਜਿਹੜੀ ਕਰ ਰਹੇ ਆ ਆਪਣੀ ਜ਼ਿੰਦਗੀ ਨੂੰ, ਇਸ ਏਰੀਏ ਦੇ ਲੋਕ ਜਿੱਥੇ ਫਲੱਡ ਹੋਇਆ ਆਪਣੀ ਜ਼ਿੰਦਗੀ ਰੂਪੀ ਬੇੜੀ ਨੂੰ ਧੱਕਾ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਸੇ ਤਰੀਕੇ ਦੇ ਨਾਲ ਲੋਕ ਆ ਜਿਹੜੇ ਸੁਰੱਖਿਆ ਥਾਵਾਂ ਦੇ ਵੱਲ ਆਪਣਾ ਸ- ਸਮਾਨ ਲੈ ਕੇ ਜਾਂਦੇ ਆ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਚਾਹੇ ਉਹ ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ, ਚਾਹੇ ਹੋਰ ਜ਼ਿੰਦਗੀ ਵਿੱਚ ਜ਼ਰੂਰੀ ਵਸਤਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੀ ਗੱਲ ਹੋਵੇ। ਉਸ ਏਰੀਏ ਦੇ ਅ, ਲੋਕਾਂ ਦੇ ਲਈ ਵੱਡੀ ਸਮੱਸਿਆ ਖੜੀ ਹੈ। ਜਿਵੇਂ ਬਾਈ ਨੇ ਸਾਨੂੰ ਦੱਸਿਆ ਕਿ ਪਸ਼ੂ ਸਾਡੇ ਰੱਖੇ ਹੋਏ ਸੀਗੇ ਔਰ ਪਸ਼ੂਆਂ ਦਾ ਦੁੱਧ ਆ ਜਿਹੜਾ ਅਸੀਂ ਦਸ ਤੋਂ ਜਿਹੜਾ ਬਾਰਾਂ ਲੀਟਰ, ਪੰਦਰਾਂ ਲੀਟਰ ਤੱਕ ਪਾਉਂਦੇ ਸੀ, ਹੁਣ ਉਹੀ ਪਸ਼ੂ ਆ ਜਿਹੜੇ ਉਹ ਪੰਜ ਲੀਟਰ ਤੇ ਆ ਗਿਆ, ਛੇ ਲੀਟਰ ਤੇ ਆ ਗਿਆ। ਔਰ ਪਸ਼ੂਆਂ ਨੇ ਤੂੜੀ ਖਾਣੀ ਵੀ ਬੰਦ ਕਰ ਦਿੱਤੀ ਹੈ। ਮੂੰਹ ਖੁਰ ਦੀ ਬਿਮਾਰੀ ਲੱਗਣ ਦਾ ਖਤਰਾ ਹੈਗਾ, ਅਲਰਜੀ ਦਾ ਖਤਰਾ ਹੈਗਾ। ਜਦੋਂ ਵੀ ਕਿਤੇ ਪਾਣੀ ਖੜਦਾ, ਜਮ੍ਹਾਂ ਹੋ ਜਾਂਦਾ ਤਾਂ ਖਤਰਾ ਬਣਨਾ ਤਾਂ ਸੁਭਾਵਿਕ ਹੈ। ਪਰ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਇਹਨਾਂ ਵੀਰਾਂ ਦੇ ਖਦਸ਼ੇ ਜਿਹੜੇ ਹੈਗੇ ਕਿ ਉਹਨਾਂ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ, ਨਾਕਾਮੀਆਂ ਜਿਹੜੀਆਂ ਰਹੀਆਂ ਨੇ। ਔਰ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਿ ਜਿਹੜੇ ਇਸ ਏਰੀਏ ਦੇ ਲੋਕਾਂ ਦੇ ਲਈ ਛੇਤੀ ਤੋਂ ਛੇਤੀ ਜਿਹੜੀ ਹੈ ਉਹ ਮਦਦ ਮੁਹੱਈਆ ਕਰਵਾਈ ਜਾਵੇ ਔਰ ਇਸ ਏਰੀਏ ਦੇ ਲੋਕਾਂ ਦੇ ਲਈ ਪਾਣੀ ਜਿਹੜਾ ਰਿਲੀਜ਼ ਕਰਵਾ ਕੇ ਕਿਸੇ ਹੋਰ ਪਾਸੇ ਵੱਲ ਛੱਡਿਆ ਜਾਣਾ ਚਾਹੀਦਾ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ, ਸਾਡਾ ਕੈਮਰਾਮੈਨ ਗੁਰਸ਼ਰਨ ਦੇ ਨਾਲ।